ਹੈਲੋ ਬੇਟਾ ਜੀ, ਮਿਲਦੇ ਹਾਂ ਦੁਬਾਰਾ ਤੋਂ। ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪ੍ਰੈਕਟਿਸ ਸ਼ੀਟ ਜਿਹੜੀ ਆ CEP ਦੀ ਸੋਲਵ ਕਰਦੇ ਹੁੰਦੇ ਆ, ਤਾਂ ਉਸ ਦੇ ਵਿੱਚ ਅੱਜ ਆਪਾਂ ਪ੍ਰੈਕਟਿਸ ਸ਼ੀਟ ਨੰਬਰ 4 ਦਾ ਮੈਥ ਕਰਦੇ ਪਏ ਆ, ਜਿਸ ਦੇ ਵਿੱਚ ਦੇਖੋ ਸਭ ਤੋਂ 16 ਨੰਬਰ ਤੋਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਮੈਥ ਜਿਹੜਾ ਸ਼ੁਰੂ ਹੋ ਜਾਂਦਾ ਹੈ। ਸੋ ਪਹਿਲਾਂ ਦੇਖੋ, ਪ੍ਰਸ਼ਨ ਨੂੰ ਪੜ੍ਹੋ, ਗਿਣਤਾਰੇ ਅਨੁਸਾਰ ਸੰਖਿਆ ਦੱਸੋ। ਗਿਣਤਾਰੇ ਦੀ ਫੋਟੋ ਬਣੀ ਆ, ਇਹਦੇ ਅਨੁਸਾਰ ਸੰਖਿਆ ਦੱਸੋ। ਮਤਲਬ ਕੀ ਹੈ ਕਿ ਇਹਦੇ ਵਿੱਚ ਜਿੰਨੇ ਮੋਤੀ ਨੇ ਗਿਣੋ। ਹੁਣ ਸੈਂਕੜੇ ਵਾਲੇ ਦੇ ਗਿਣਨੇ ਸ਼ੁਰੂ ਕਰੀਏ। 1, 2, 3, 4, 5, ਤਾਂ ਸੈਂਕੜੇ ਵਾਲੇ ਦੇ ਵਿੱਚ ਕਿੰਨੇ ਮੋਤੀ ਆ? 5 ਆ। ਅੱਗੇ ਦੇਖੋ, ਦਹਾਈ ਵਿੱਚ ਕਿੰਨੇ ਆ? 1, 2, 3, 4, 5, 6, 7, 8, ਤੇ ਇਹਦੇ ਵਿੱਚ ਕਿੰਨੇ ਮੋਤੀ ਆ? 9। ਇਹਦੇ ਵਿੱਚ ਕਿੰਨੇ ਮੋਤੀ ਆ? 9, 8, 9 ਹੋ ਗਏ ਸੀ। ਤੇ ਅੱਗੇ ਦੇਖੋ, ਇਹਦੇ ਵਿੱਚ ਕਿੰਨੀਆਂ? 1, 2, 3, 4, 5, 6, 7, 8, ਤੇ ਇਹਦੇ ਵਿੱਚ ਕਿੰਨੇ ਆ? 8। ਤਾਂ ਸਾਡੇ ਕੋਲੇ ਸੰਖਿਆ ਕੀ ਬਣਦੀ ਆ? ਧਿਆਨ ਨਾਲ ਦੇਖਾਂਗੇ, 598। ਇਹਦੇ ਨਾਲ ਦੀ ਸੰਖਿਆ ਕਿਹੜੇ ਨੰਬਰ ਤੇ? ਦੇਖੋ, 1 ਨੰਬਰ ਤੇ। ਤਾਂ ਸਹੀ ਆਨਸਰ ਫਿਰ ਸਾਡਾ ਕੀ ਹੋ ਗਿਆ? 1 ਨੰਬਰ ਮਤਲਬ ਆਪਸ਼ਨ, 16ਵੇਂ ਪ੍ਰਸ਼ਨ ਦੀ ਪਹਿਲੀ ਆਪਸ਼ਨ 598। ਠੀਕ ਹੈ ਜੀ। 17 ਨੰਬਰ ਦੇ ਵਿੱਚ ਦੇਖੋ, ਇਕਾਈ ਦਹਾਈ ਜੋ ਆਪਾਂ ਨੂੰ ਹਮੇਸ਼ਾ ਕੰਮ ਦਿੰਦੀ, ਇੱਥੇ ਉਹੀ ਕੰਮ ਦੇਣੀ ਆ। ਕਿਹੜੇ ਘਰ ਦੇ ਨੰਬਰ ਵਿੱਚ 9 ਦਹਾਈ ਦੇ ਸਥਾਨ ਤੇ ਹੈ? 9 ਨੂੰ ਵੇਖਣਾ ਆਪਾਂ, ਦਹਾਈ ਦੇ ਸਥਾਨ ਤੇ ਵੇਖਣਾ ਹੈ। ਚਲੋ ਸ਼ੁਰੂ ਕਰਦੇ ਹਾਂ ਇਕਾਈ ਦਹਾਈ ਕਰਕੇ। ਦੇਖੋ, ਪਹਿਲੇ ਜਿਹੜਾ ਘਰ ਹੈ ਉਹਦੇ ਵਿੱਚ ਲਿਖਿਆ 589। 589 ਦੇ ਵਿੱਚ 9 ਦੀ ਗੱਲ ਕਰੀਏ ਤਾਂ 9 ਹੈਗਾ ਇਕਾਈ ਦੇ ਸਥਾਨ ਤੇ। ਅੱਗੇ ਹੈਗਾ 859, 859 ਦੇ ਵਿੱਚ 9 ਹੈਗਾ ਆ ਇਕਾਈ ਦੇ ਸਥਾਨ ਤੇ। ਅੱਗੇ 985, 985 ਦੇ ਵਿੱਚ ਵੀ ਜਿਹੜਾ 9 ਆ ਉਹ ਹੈਗਾ ਇਕਾਈ, ਦਹਾਈ, ਸੈਂਕੜੇ ਦੇ ਸਥਾਨ ਤੇ। 598, 598 ਦੇ ਵਿੱਚ ਦੀ ਅਗਰ ਅਸੀਂ ਗੱਲ ਕਰੀਏ, 598 ਦੇ ਵਿੱਚ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ 598 ਵਿੱਚ 9 ਕਿਹੜੇ ਸਥਾਨ ਤੇ? ਦੇਖੋ, ਇਕਾਈ, ਦਹਾਈ, ਤਾਂ ਇਹਦਾ ਮਤਲਬ ਕਿ ਕਿਹੜੇ ਸਥਾਨ ਤੇ ਆ ਗਿਆ ਆ? ਚੌਥੇ ਤੇ। ਸਹੀ ਆਪਸ਼ਨ ਸਾਡੀ ਕਿਹੜੀ ਆ? 4 ਨੰਬਰ ਆਪਸ਼ਨ। ਉਸ ਤੋਂ ਅੱਗੇ ਹੈਗਾ 18 ਨੰਬਰ। 18 ਨੰਬਰ ਦੇ ਵਿੱਚ ਦੇਖੋ, ਹੇਠਾਂ ਦਿਖਾਏ ਘਰਾਂ ਵਿੱਚੋਂ ਸਾਨੂੰ ਕੋਈ ਘਰ ਦਿੱਤੇ ਗਏ ਨੇ, ਵਿੱਚੋਂ ਕਿਸ ਘਰ ਦੇ ਨੰਬਰ ਵਿੱਚ 9 ਦਾ ਸਥਾਨਕ ਮੁੱਲ 90 ਹੈ? ਹੁਣ ਅਸੀਂ ਸਥਾਨਕ ਮੁੱਲ ਦੀ ਗੱਲ ਕਰਾਂਗੇ। ਪਹਿਲਾਂ ਸਾਨੂੰ ਸਿਰਫ ਸਥਾਨ ਪੁੱਛਿਆ ਸੀ। ਜਦੋਂ ਸਾਨੂੰ ਸਥਾਨ ਪੁੱਛਣਗੇ ਤਾਂ ਅਸੀਂ ਇਕਾਈ ਦਹਾਈ ਦੱਸਣਾ ਹੈ। ਜਦੋਂ ਸਾਨੂੰ ਸਥਾਨਕ ਮੁੱਲ ਦੱਸਣਗੇ ਤਾਂ ਅਸੀਂ ਮੁੱਲ ਦੱਸਣਾ ਹੈ। ਜਿਵੇਂ ਮੰਨ ਲਓ ਇਕਾਈ ਦਾ 1, ਦਹਾਈ ਦਾ 10 ਹੁੰਦਾ ਹੈ, ਉਵੇਂ ਹੀ ਇੱਕ ਇਕਾਈ, 9 ਇਕਾਈਆਂ ਦਾ 9 ਬੋਲਾਂਗੇ ਤੇ 9 ਦਹਾਈਆਂ ਕੀ ਬਣ ਗਈਆਂ? 90। ਤਾਂ ਇਹਦਾ ਮਤਲਬ ਅਸੀਂ 9 ਦਹਾਈਆਂ ਲੱਭਣੀਆਂ ਨੇ।
ਚਲੋ ਜੀ, ਹੁਣ ਅਸੀਂ 9 ਦਹਾਈਆਂ ਲੱਭੀਏ। ਦੇਖੋ, ਇੱਥੇ 9 ਹੈਗਾ ਇਕਾਈ ਦੇ ਸਥਾਨ ਤੇ, ਤਾਂ ਇਹਦਾ ਕੀ ਬਣੇਗਾ? 9 ਬਣੇਗਾ। 598 ਦੇ ਵਿੱਚ ਚੈੱਕ ਕਰੋ, 8 ਇਕਾਈ ਤੇ, 9 ਦਹਾਈ ਤੇ। 9 ਦਹਾਈਆਂ ਕਿੰਨੀਆਂ ਹੁੰਦੀਆਂ ਨੇ? 90। ਤਾਂ ਸਾਡਾ ਸਹੀ ਆਨਸਰ ਵੈਸੇ ਤਾਂ ਇਹ ਬਣ ਰਿਹਾ। ਇੱਕ ਵਾਰ ਆਪਾਂ ਅਗਲੀਆਂ ਆਪਸ਼ਨਸ ਨੂੰ ਵੀ ਦੇਖ ਲਈਏ। ਇੱਥੇ ਦੇਖੋ, 9 ਇਕਾਈ ਦੇ ਸਥਾਨ ਤੇ ਆ, ਇੱਥੇ 9 ਸੈਂਕੜੇ ਦੇ ਸਥਾਨ ਤੇ ਆ। ਇਕਾਈ ਦੇ ਸਥਾਨ ਤੇ 9 9 ਹੀ ਰਹੇਗਾ। ਜੇ ਸੈਂਕੜੇ ਦੀ ਗੱਲ ਕਰੀਏ ਤਾਂ 9 ਸੈਂਕੜਿਆਂ ਵਿੱਚ ਕਿੰਨੇ ਬਣਦੇ ਹੁੰਦੇ ਆ? 900। ਸੋ ਇਹਦਾ ਮਤਲਬ ਕੀ ਆ? ਆਪਣਾ ਹੁਣ ਸਹੀ ਆਨਸਰ ਕੀ ਆ? 2 ਨੰਬਰ ਆਪਸ਼ਨ, 598। ਦੇਖੋ, ਬਾਰ-ਬਾਰ 598 98 ਆਂਦਾ ਪਿਆ ਨਾ, ਤਾਂ ਉਹਨਾਂ ਨੇ ਉੱਪਰ ਪਹਿਲਾਂ ਹੀ ਦੱਸਿਆ, ਕਹਿੰਦੇ ਇਸ ਵਾਲੀ ਜਿਹੜੀ ਅਭਿਆਸ ਸ਼ੀਟ ਵਿੱਚ ਆ, ਇੱਕ ਹੀ ਸਵਾਲ ਨੂੰ ਵੱਖ-ਵੱਖ ਤਰੀਕਿਆਂ ਨਾਲ ਦੱਸਿਆ ਗਿਆ। ਇੱਕ ਹੀ ਸਵਾਲ ਹੈ, ਕਦੀ ਗਿਣਤਾਰੇ ਤੇ ਆ ਜਾਂਦਾ, ਕਦੀ ਦਹਾਈ ਦਾ ਸਥਾਨ ਪੁੱਛ ਲੈਂਦਾ, ਕਦੀ ਸਥਾਨਕ ਮੁੱਲ ਪੁੱਛ ਲੈਂਦਾ ਹੈ ਨਾ। ਚਲੋ, ਹੁਣ ਅਗਲਾ ਦੇਖੀਏ 19 ਨੰਬਰ ਤੇ। 5 ਸੈਂਕੜੇ। ਹੁਣ ਦੇਖੋ, ਜਦੋਂ ਕੋਈ ਐਸਾ ਸਵਾਲ ਆਵੇ ਤਾਂ ਸਭ ਤੋਂ ਪਹਿਲਾਂ ਤੁਸੀਂ ਨੇ ਰਫ ਸਾਈਡ ਤੇ ਇਕਾਈ, ਦਹਾਈ, ਸੈਂਕੜਾ ਲਿਖ ਕੇ ਰੱਖਣਾ, ਠੀਕ ਹੈ। ਉਹਨਾਂ ਨੇ ਕਿਹਾ 5 ਸੈਂਕੜੇ, 9 ਦਹਾਈਆਂ ਤੇ 8 ਇਕਾਈਆਂ ਨਾਲ ਬਣਨ ਵਾਲੀ ਸੰਖਿਆ ਦੱਸੋ। ਤਾਂ ਸੰਖਿਆ ਸਾਡੇ ਕੋਲੇ ਕਿਹੜੀ ਬਣੀ ਹੈ? 598। ਇਹਦੇ ਨਾਲ ਦੀ ਸੰਖਿਆ ਕਿਹੜੀ ਆਪਸ਼ਨ 'ਚ ਪਈ ਆ? 3 ਨੰਬਰ ਆਪਸ਼ਨ 'ਚ, ਠੀਕ ਹੈ ਜੀ। ਅੱਗੇ ਦੇਖੋ 20 ਨੰਬਰ ਕੁਐਸਚਨ, 590 ਇਕਾਈਆਂ ਵਿੱਚ ਕਿੰਨੀਆਂ ਦਹਾਈਆਂ ਹੋਣਗੀਆਂ? 590 ਇਕਾਈਆਂ ਲਿਖੀਆਂ ਹੋਈਆਂ ਨੇ ਉਹਨਾਂ ਨੇ, 590 ਆਪਾਂ ਨੂੰ ਸੰਖਿਆ ਨਹੀਂ ਦਿੱਤੀ, ਤਾਂ ਤੁਸੀਂ ਇਹ ਨਹੀਂ ਸੋਚ ਲੈਣਾ ਕਿ ਇਹਦੇ ਵਿੱਚ 90 ਇਕਾਈ ਦਹਾਈਆਂ ਨੇ, ਸੌਰੀ, 9 ਦਹਾਈਆਂ ਨੇ। ਇਹ ਨਹੀਂ ਸੋਚਣਾ ਹੈਗਾ ਕਿ ਇਹਦੇ ਵਿੱਚ 9 ਦਹਾਈਆਂ ਨੇ। ਆਪਾਂ ਨੂੰ ਉਹਨਾਂ ਨੇ ਪੂਰਾ ਦੱਸਿਆ ਕਿ 590 ਕੀ ਨੇ, ਸਾਰੀਆਂ 590 ਜਿਹੜੀਆਂ ਨੇ ਇਹ ਕੀ ਨੇ? ਇਕਾਈਆਂ ਨੇ, ਠੀਕ ਹੈ। 590 ਅਗਰ ਇਕਾਈਆਂ ਨੇ, ਅਗਰ ਆਪਾਂ ਇੱਕ ਇਕਾਈ ਦੀ ਗੱਲ ਕਰੀਏ, ਇੱਕ ਇਕਾਈ ਤੋਂ ਕਿੰਨੀਆਂ ਦਹਾਈਆਂ ਬਣਦੀਆਂ ਨੇ? ਸੌਰੀ ਸੌਰੀ ਸੌਰੀ, 10। ਅਗਰ ਆਪਾਂ ਇੱਕ ਦਹਾਈ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿੰਨੀਆਂ ਇਕਾਈਆਂ ਹੁੰਦੀਆਂ ਨੇ? 10 ਇਕਾਈਆਂ ਹੁੰਦੀਆਂ ਨੇ, ਠੀਕ ਹੈ। ਇੱਕ ਦਹਾਈ ਦੇ ਵਿੱਚ, ਯਾਨੀ ਇੱਕ ਬੰਡਲ ਦੇ ਵਿੱਚ 10 ਤਿੱਲੀਆਂ ਹੁੰਦੀਆਂ ਨੇ, ਜੋ ਆਪਾਂ ਰੋਜ਼ ਗੱਲ ਕਰਦੇ ਹਾਂ ਨਾ, ਇੱਕ ਬੰਡਲ 'ਚ 10 ਤਿੱਲੀਆਂ ਹੁੰਦੀਆਂ ਨੇ। ਉਹਨਾਂ ਨੇ ਸਾਨੂੰ ਪੁੱਛਿਆ ਕਿ ਜੇ 590 ਤਿੱਲੀਆਂ ਹੋਣਗੀਆਂ, 590 ਤਿੱਲੀਆਂ ਦੇ ਤੁਸੀਂ ਕਿੰਨੇ ਬੰਡਲ ਬਣਾਓਗੇ? ਇੱਕ ਤੋਂ ਆਪਾਂ ਦੇਖੋ 10 ਤਿੱਲੀਆਂ ਤੋਂ ਇੱਕ ਬੰਡਲ ਬਣਾ ਲੈਂਦੇ ਹਾਂ, ਤਾਂ 590 ਤੋਂ ਦੇਖੋ ਕਿੰਨੇ ਬਣਨਗੇ। 590 ਤੋਂ ਸਾਡੇ ਕੋਲੇ ਬਣਨਗੇ ਜੀ 59। ਕਿਵੇਂ ਪਤਾ ਲੱਗਿਆ ਸਾਨੂੰ 59 ਕਿਵੇਂ ਆਇਆ? ਹੁਣ ਮੈਂ ਤੁਹਾਨੂੰ ਇਹ ਚੀਜ਼ ਦੁਬਾਰਾ ਸਮਝਾਉਂਦੀ ਹਾਂ, ਧਿਆਨ ਨਾਲ ਦੇਖੋ। ਅਗਰ ਸਾਡੇ ਕੋਲੇ ਇੱਕ ਬੰਡਲ ਹੈ, ਉਹਨੂੰ ਅਸੀਂ ਖੋਲ੍ਹ ਕੇ ਤਿੱਲੀਆਂ 'ਚ ਕਰਦੇ ਹਾਂ, ਤਾਂ ਸਾਡੇ ਕੋਲੇ ਕਿੰਨੀਆਂ ਤਿੱਲੀਆਂ ਹੋ ਜਾਂਦੀਆਂ ਨੇ? 10 ਹੋ ਜਾਂਦੀਆਂ ਨੇ। ਹੁਣ ਅਗਰ ਮੈਂ ਗੱਲ ਕਰਾਂ ਕਿ 10 ਤਿੱਲੀਆਂ ਤੋਂ ਅਸੀਂ ਇੱਕ ਬੰਡਲ ਬਣਾ ਲੈਂਦੇ ਹਾਂ, ਠੀਕ ਹੈ। 10 ਤਿੱਲੀਆਂ ਤੋਂ ਇੱਕ ਬੰਡਲ ਜਦੋਂ ਅਸੀਂ ਬਣਾ ਲੈਂਦੇ ਹਾਂ, ਇੱਧਰ ਧਿਆਨ ਨਾਲ ਦੇਖੋ, 10 ਤਿੱਲੀਆਂ ਦਾ ਕੀ ਬਣ ਜਾਂਦਾ? ਇੱਕ ਬਣ ਜਾਂਦਾ। ਜੇ ਇੱਥੇ ਤਿੱਲੀਆਂ 20 ਹੋਣਗੀਆਂ ਤਾਂ ਕਿੰਨੇ ਬੰਡਲ ਬਣਦੇ ਆ? 2 ਬੰਡਲ ਬਣਨਗੇ। ਜੇ ਮੰਨ ਲਓ ਤਿੱਲੀਆਂ 90 ਨੇ ਤਾਂ ਕਿੰਨੇ ਬੰਡਲ ਬਣਨਗੇ? 9 ਬੰਡਲ ਬਣਨਗੇ। ਬਿਲਕੁਲ ਸਹੀ ਹੈ। ਅੱਗੇ ਦੇਖੋ, ਜੇ ਹੁਣ ਆਪਣੇ ਕੋਲੇ ਤਿੱਲੀਆਂ 100 ਨੇ ਤਾਂ ਕਿੰਨੇ ਬੰਡਲ ਬਣਾਉਂਗੇ? 10, ਕਿਉਂਕਿ ਇੱਕ ਜ਼ੀਰੋ ਕਹਿ ਲਓ, ਇੱਕ ਜ਼ੀਰੋ ਜਿਹੜੀ ਆ ਉਹ ਘਟਦੀ ਜਾਂਦੀ ਹੈ ਅਗਰ ਆਪਾਂ ਗੱਲ ਕਰੀਏ, ਹੈ ਨਾ। ਤਾਂ ਉਸ ਤੋਂ ਬਾਅਦ ਇਹਦਾ ਮਤਲਬ 590 ਦੇ ਫਿਰ ਵਿੱਚ ਕਿੰਨੇ ਹੋਣਗੇ? ਪਿੱਛੋਂ ਜ਼ੀਰੋ ਕੱਟਤੀ, 59। ਠੀਕ ਹੈ ਜੀ। ਤਾਂ ਇਹਦਾ ਸਹੀ ਆਨਸਰ ਕਿਹੜਾ ਸੀ? Option number 4। 21 ਤੇ ਦੇਖੋ, ਨਵਜੀਤ, ਸੁਰਿੰਦਰ, ਰਣਜੀਤ ਅਤੇ ਕਮਲਜੀਤ ਦੇ ਘਰ ਨਾਲ ਨਾਲ ਹਨ। ਸੁਰਿੰਦਰ ਦੇ ਘਰ ਦਾ ਨੰਬਰ ਦੱਸੋ। ਹੁਣ ਦੇਖੋ, ਇਹਨਾਂ ਨੇ ਕਿਹਾ ਕਿ ਨਵਜੀਤ ਦਾ ਨੰਬਰ ਹੈਗਾ 598, ਸੁਰਿੰਦਰ ਦਾ ਆਪਾਂ ਨੂੰ ਦਿੱਤਾ ਨਹੀਂ, ਰਣਜੀਤ ਦਾ 600 ਤੇ ਕਮਲਜੀਤ ਦਾ 601। ਇਹਦਾ ਮਤਲਬ ਕਿ ਗਿਣਤੀ ਚੱਲਦੀ ਪਈ ਹੈ, ਹੈ ਨਾ, ਗਿਣਤੀ ਚੱਲਦੀ ਜਾਂਦੀ ਹੈ। ਦੇਖੋ, 598, 500 ਕੀ ਚਾਹੀਦਾ ਸੀ ਇੱਥੇ? 99, ਫਿਰ 600, 601। ਪਰ ਨੀਚੇ ਤੇ ਸਾਨੂੰ 599 ਪੰਜਾਬੀ 'ਚ ਯਾਨੀ ਸ਼ਬਦਾਂ 'ਚ ਲਿਖ ਕੇ ਦਿੱਤਾ ਪਿਆ। ਫਿਰ ਆਪਾਂ ਕੀ ਕਰਨਾ ਆ? ਪਹਿਲਾਂ ਪਹਿਲੇ ਨੂੰ ਪੜ੍ਹੀਏ, 598, 598, 599, ਤਾਂ 2 ਨੰਬਰ ਆਪਸ਼ਨ ਤੇ 599 ਬਣਦਾ ਹੈ, ਸਹੀ ਆ। ਪਰ ਇੱਕ ਵਾਰ ਆਪਾਂ ਅਗਲੀ ਆਪਸ਼ਨਸ ਨੂੰ ਵੀ ਦੇਖ ਲਈਏ। ਤੀਜੀ ਤੇ ਲਿਖਿਆ 600, ਚੌਥੀ ਤੇ ਲਿਖਿਆ 601, ਤਾਂ ਸਹੀ ਆਪਸ਼ਨ ਸਾਡੇ ਕੋਲ ਫਿਰ ਕਿਹੜੀ ਆ ਗਈ? 599, ਆਪਸ਼ਨ ਨੰਬਰ 2 21ਵੇਂ ਪ੍ਰਸ਼ਨ ਦੀ। ਅੱਗੇ ਦੇਖੋ 22ਵਾਂ, ਮੈਂ ਤਿੰਨ ਅੰਕਾਂ ਦੀ ਸੰਖਿਆ ਹਾਂ। ਹੁਣ ਫੇਰ ਦੇਖੋ, ਉਹਨਾਂ ਨੇ ਆਪਾਂ ਨੂੰ ਤਿੰਨ ਅੰਕਾਂ ਦੀ ਸੰਖਿਆ ਕਹਿਤਾ ਜਿਸ ਦਾ ਸੈਂਕੜੇ ਦਾ ਅੰਕ 5 ਹੈ। ਫੇਰ ਪਹਿਲਾਂ ਇਕਾਈ, ਦਹਾਈ, ਸੈਂਕੜਾ ਇੱਕ ਵਾਰ ਲਿਖ ਕੇ ਰੱਖ ਲਓ। ਕਿਉਂ? ਕਿਉਂਕਿ ਜਦੋਂ ਹੀ ਆਪਾਂ ਨੂੰ ਇਹ ਚੀਜ਼ ਆਵੇ ਤਾਂ ਅਸੀਂ ਆਪਣੇ ਸਾਨੂੰ ਧਿਆਨ 'ਚ ਆ ਕਿ ਅਸੀਂ ਇਹਨੂੰ ਵਰਤਣਾ ਆ। ਅੱਗੇ ਦੇਖੋ, ਸੈਂਕੜੇ ਦਾ ਅੰਕ ਕਿੰਨਾ ਲਿਖਤਾ? 5। ਇਕਾਈ ਦਾ ਅੰਕ ਸੈਂਕੜੇ ਦੇ ਅੰਕ ਤੋਂ 3 ਵੱਧ। ਇਕਾਈ ਜਿਹੜੀ ਆ ਸੈਂਕੜੇ ਤੋਂ 3 ਵੱਧ, 5, 1, 2, 3 ਲਾਈਨਾਂ ਲਗਾਈਆਂ, 6, 7, 8, ਤਾਂ ਇੱਥੇ ਕੀ ਆ ਗਿਆ? 8। ਉਸ ਤੋਂ ਅੱਗੇ ਦੇਖੋ, ਓਹੋ, ਇਕਾਈ, ਦਹਾਈ, ਸੈਂਕੜਾ, ਇੱਥੇ 5 ਸੀ, ਇੱਥੇ 8 ਸੀ। ਅੱਗੇ ਦੇਖੋ, ਅਤੇ ਦਹਾਈ ਦਾ ਅੰਕ ਇਕਾਈ ਦੇ ਅੰਕ ਤੋਂ ਇੱਕ ਵੱਧ ਹੋਵੇ। ਦਹਾਈ ਦਾ ਅੰਕ ਜਿਹੜਾ ਆ ਆਹ ਵਾਲਾ, ਉਹ ਇਹਦੇ ਤੋਂ ਇੱਕ ਵੱਧ, ਇਹਦੇ ਵਿੱਚ ਇੱਕ ਜੋੜੋ 8 ਚ ਇੱਕ ਜੋੜੇ 9, ਤਾਂ ਇੱਥੇ ਕੀ ਆ ਗਿਆ? 9। ਫੇਰ ਦੇਖੋ ਸੰਖਿਆ ਕਿਹੜੀ ਨਿਕਲੀ? 598, ਆਪਸ਼ਨ ਨੰਬਰ 2। ਹੁਣ 23ਵਾਂ ਪ੍ਰਸ਼ਨ ਦੇਖੋ, 23ਵੇਂ ਪ੍ਰਸ਼ਨ ਦੇ ਵਿੱਚ ਉਹਨਾਂ ਨੇ ਕੀ ਕਿਹਾ? ਜੇਕਰ ਤਾਰਾ, ਇੱਕ ਤਾਰੇ ਦੀ ਫੋਟੋ ਬਣੀ ਹੋਵੇ ਤਾਂ ਉਹ ਇੱਕ ਇਕਾਈ ਹੋਵੇ, ਮਤਲਬ ਕਿ ਇਹਨੂੰ ਤੁਸੀਂ ਤਿੱਲੀ ਮੰਨਣਾ ਹੈ।
ਤਾਰਾ ਹੈਗਾ ਸਾਡੀ ਤਿੱਲੀ ਤੇ ਜਿਹੜਾ ਡੱਬਾ ਆ, ਜਿਹੜਾ ਸਾਡੇ ਕੋਲੇ ਉਹਨਾਂ ਨੇ ਘਣ ਬਣਾ ਕੇ ਦਿੱਤਾ ਆ, ਹਨਾ, ਸਕੁਅਰ ਸਕੀ ਨਾਲ ਕਿਊਬ ਬਣਾ ਕੇ ਦਿੱਤਾ ਆ, ਇਹਨੂੰ ਆਪਾਂ ਕਹਿੰਦੇ ਆ ਬੰਡਲ। ਇਹ ਬੰਡਲ ਹੋਵੇ ਯਾਨੀ 10 ਹੋਵੇ। ਤਾਂ ਹੁਣ ਤੁਸੀਂ ਬਣਾਉਣਾ ਕਿੰਨਾ ਆ? 40 1 41। ਉਹਨਾਂ ਨੇ ਕਿਹਾ ਤਾਂ 40 1 41 ਲਈ ਸਹੀ ਉੱਤਰ ਦੱਸੋ ਵੀ ਕਿਹੜਾ 40 1 41 ਬਣਾਉਂਦਾ। ਦੇਖੋ, ਇੱਥੇ ਤਾਰੇ ਗਿਣੀਏ ਪਹਿਲਾਂ ਆਪਾਂ, ਇਹਨਾਂ ਨੂੰ ਇੱਕ ਇੱਕ ਗਿਣਨਾ। 1, 2, 3, 4, 10, 20, ਤਾਂ 20 ਤੇ 4 ਕਿੰਨੇ ਹੁੰਦੇ ਆ? 24। ਅਗਲਾ ਦੇਖੋ, 10, 20, 30, 40। ਕਿਉਂ? ਕਿਉਂਕਿ ਇਹ ਕੀ ਨੇ? ਦਹਾਈਆਂ ਨੇ, 10 ਨੇ, ਠੀਕ ਹੈ। ਇਹ ਬੰਡਲ ਨੇ। 10, 20, 30, 40, ਓਕੇ, 40, 1, ਇਹਦਾ 1 ਹੈ। 40 ਤੇ 1 ਕਿੰਨੇ ਬਣੇ? 41। ਇਹ ਸਾਡਾ ਸਹੀ ਆਨਸਰ ਆ ਰਿਹਾ। ਪਰ ਇੱਕ ਵਾਰ ਅਗਲੀਆਂ ਵੀ ਦੇਖੀਏ। 10, 20, 30, 40, ਇੱਥੇ 2 ਦਿੱਤਾ ਤਾਂ 40 2 42 ਬਣੂਗਾ। ਇੱਥੇ ਦੇਖੋ 4 ਦਾ, ਇੱਥੇ ਦੇਖੋ 1, ਚੌਥੀ ਆਪਸ਼ਨ ਦੇ ਵਿੱਚ 1, ਮਤਲਬ ਕਿ 10 4 14 ਬਣਦਾ। ਤਾਂ ਸਹੀ ਆਪਸ਼ਨ ਸਾਡੀ ਕਿਹੜੀ ਆ? ਆਪਸ਼ਨ ਨੰਬਰ 2 ਸਾਡੀ ਜਿਹੜੀ ਆ ਬਿਲਕੁਲ ਸਹੀ ਆਪਸ਼ਨ ਆ, ਠੀਕ ਹੈ ਜੀ। ਅੱਗੇ ਦੇਖੀਏ ਹੁਣ ਆਪਾਂ 24ਵਾਂ ਪ੍ਰਸ਼ਨ। ਦਿਖਾਏ ਕਾਰਡ ਦੀ ਵਰਤੋਂ ਨਾਲ ਦੋ ਅੰਕਾਂ ਦੀਆਂ ਕਿੰਨੀਆਂ ਸੰਖਿਆਵਾਂ ਬਣਨਗੀਆਂ? ਆਪਾਂ ਨੂੰ ਉਹਨਾਂ ਨੇ ਦੋ ਕਾਰਡ ਦਿੱਤੇ, ਦੋ ਅੰਕੀ ਸੰਖਿਆਵਾਂ ਬਣਾਉਣੀਆਂ ਨੇ। ਦੋ ਅੰਕੀ ਮਤਲਬ ਕਿ ਜਿਨ੍ਹਾਂ ਦੇ ਵਿੱਚ ਦੋ ਹੀ ਅੰਕ ਹੋਣਗੇ। ਜਿਵੇਂ ਦੇਖੋ, ਇਹ ਦੋਵੇਂ ਕਾਰਡ ਵਰਤ ਕੇ ਦੋ ਅੰਕੀ ਆਪਾਂ ਸੰਖਿਆਵਾਂ ਬਣਾਉਣੀਆਂ ਨੇ। ਇਹ ਨਹੀਂ ਹੈਗਾ ਵੀ ਹੁਣ ਤੁਸੀਂ 201 ਜਾਂ ਇਹਨਾਂ ਦਾ ਬਣਾ ਦਿਓ 304 ਜਾਂ 340 ਜਾਂ 343, ਇਹ ਨਹੀਂ ਬਣਾ ਸਕਦੇ। ਕਿਉਂ? ਦੇਖੋ, 343 ਵੀ ਬਣ ਸਕਦਾ, 3 4 3 4 ਨੂੰ ਦੋ ਵਾਰ ਲਿਖ ਲਓ, ਗਲਤ। ਆਪਾਂ ਨੂੰ ਉਹਨਾਂ ਨੇ ਆਲਰੇਡੀ ਕਿਹਾ ਕਿ ਦੋ ਅੰਕਾਂ ਦੀਆਂ ਹੀ ਬਣਾਉਣੀਆਂ ਨੇ, ਦੋਵਾਂ ਕਾਰਡਾਂ ਨੂੰ ਬਸ ਇੱਕ ਇੱਕ ਵਾਰ ਹੀ ਵਰਤਣਾ, ਦੋ ਵਾਰ ਨਹੀਂ, ਠੀਕ ਹੈ। ਹੁਣ ਦੇਖੋ, ਇੱਥੇ ਦੇਖੋ, ਪਹਿਲਾਂ ਜੇ ਅਗਰ ਆਪਾਂ ਇਹ ਵਾਲੇ ਕਾਰਡ ਨੂੰ ਅੱਗੇ ਰੱਖ ਲਈਏ ਤਾਂ 4, ਦੂਸਰਾ ਕਾਰਡ ਨਾ ਰੱਖੀਏ ਤਾਂ ਕੀ ਬਣਿਆ? 40 3 43। ਅਗਲੇ ਇਹਦੇ ਆਹ ਵਾਲੇ ਕਾਰਡ ਨੂੰ ਅੱਗੇ ਰੱਖ ਲਈਏ 3, ਉਸ ਤੋਂ ਬਾਅਦ ਆਹ ਵਾਲੇ ਕਾਰਡ ਨੂੰ ਅੱਗੇ ਰੱਖੀਏ 4, ਤਾਂ ਬਣ ਗਿਆ 30 4 34। ਕਿੰਨੀਆਂ ਸੰਖਿਆਵਾਂ ਬਣੀਆਂ? 1, 2। ਤਾਂ ਸਹੀ ਆਪਸ਼ਨ ਕੀ ਆਊਗੀ ਫਿਰ ਸਾਡੀ? ਚੌਥੀ ਆਪਸ਼ਨ ਆਊਗੀ। ਸਹੀ ਆਨਸਰ ਕੀ ਹੈ? 2। ਅੱਗੇ ਦੇਖੋ, 25ਵਾਂ ਪ੍ਰਸ਼ਨ ਕੀ ਆ? ਕਿਹੜੀਆਂ ਸੰਖਿਆਵਾਂ ਦਾ ਸਮੂਹ ਘਟਦੇ ਕ੍ਰਮ ਵਿੱਚ ਹੈ? ਪੌੜੀ ਤੋਂ ਨੀਚੇ ਨੀਚੇ ਨੂੰ ਆਉਣਾ ਘਟਦਾ ਕ੍ਰਮ ਹੈ, ਮਤਲਬ ਕਿ 1, 2, 3, 4। 4 ਮਤਲਬ ਕਿ ਜਿਹੜੀ ਸਭ ਤੋਂ ਵੱਡੀ ਹੈ, ਸਭ ਤੋਂ ਜਿਹੜੀ ਵੱਡੀ ਹੈ, ਉਹਨੂੰ ਅਸੀਂ ਪਹਿਲਾਂ ਸਭ ਤੋਂ ਅੱਗੇ ਰੱਖਿਆ ਹੋਣਾ ਸਾਡੇ ਕੋਲੇ ਚਾਹੀਦਾ ਏ, ਠੀਕ ਹੈ। ਪੌੜੀ ਤੋਂ ਨੀਚੇ ਆਪਾਂ ਆ ਰਹੇ ਹਾਂ, ਸਭ ਤੋਂ ਵੱਡੀ ਨੂੰ ਆਪਾਂ ਅੱਗੇ ਲਾਉਣਾ ਆ, ਇਹ ਧਿਆਨ ਰੱਖਣਾ। ਨੀਚੋਂ ਕਿਹੜੀ ਸ਼ੁਰੂ ਹੋਣੀ ਹੈ? ਵੱਡੀ ਸਭ ਤੋਂ। ਹੁਣ ਚਲੋ ਦੇਖੀਏ, ਪਹਿਲਾਂ ਦੇਖੋ ਇੱਥੇ ਲਿਖਿਆ 64, ਦੂਜੀ ਆਪਸ਼ਨ 'ਚ ਲਿਖਿਆ 28, ਤੀਜੀ 'ਚ ਸਭ ਤੋਂ ਪਹਿਲਾਂ 84, ਚੌਥੀ 'ਚ ਫੇਰ 64। ਦੇਖੋ ਤਾਂ 6, 2, 8। ਅਗਲਾ ਆਪਾਂ ਇਹ ਵੀ ਤਰੀਕਾ ਕਰਕੇ ਦੇਖੀਏ, 60, 20, 80, ਇੱਥੇ 60। ਤਾਂ ਸਹੀ ਸਭ ਤੋਂ ਵੱਡੀ ਫਿਰ ਕਿਹੜੀ ਆਉਂਦੀ ਹੈ ਸਾਡੇ ਕੋਲੇ? ਆਪਸ਼ਨ ਨੰਬਰ 3, 84 ਵਾਲੀ। ਤਾਂ 84, 64, 36, 28, ਇਹ ਬਿਲਕੁਲ ਸਹੀ ਹੈ, ਕਿਉਂਕਿ ਸਾਨੂੰ ਸਿੰਪਲੀ ਪਤਾ ਲੱਗ ਗਿਆ ਕਿ ਜਿਹੜੀ 84 ਵਾਲੀ ਹੈ ਉਹ ਸਭ ਤੋਂ ਵੱਡੀ ਹੈ। ਅਸੀਂ ਸਭ ਤੋਂ ਵੱਡੀ ਤੋਂ ਸ਼ੁਰੂ ਕਰਨਾ, ਕਿਉਂਕਿ ਇਹ ਘਟਦੇ ਕ੍ਰਮ ਨੇ, ਘਟਦੇ ਘਟਦੇ ਜਾਂਦੇ ਨੇ। ਕਿਵੇਂ? ਦੇਖੋ, 84 ਤੋਂ ਅੱਗੇ ਦੇਖੋ 60, 4 64 ਛੋਟਾ ਆ, 30 6 36 ਛੋਟਾ ਆ, 20 8 28 ਬਿਲਕੁਲ ਹੀ ਛੋਟਾ, ਤੇ ਇਹਨਾਂ ਸਾਰਿਆਂ ਤੋਂ ਘਟਦੇ ਘਟਦੇ ਆਉਂਦੇ ਪਏ ਨੇ, ਹਨਾ। ਅੱਗੇ ਹੈਗਾ 26 ਨੰਬਰ। ਹਰਜੋਤ ਕੋਲ 100 ਰੁਪਏ ਦਾ ਰੁਪਏ ਸੀ ਕਹਿੰਦੇ। ਉਸਨੇ ਦੁਕਾਨ ਤੋਂ ਜਿਓਮੈਟਰੀ ਬਾਕਸ ਹੇਠ ਦਿਖਾਏ ਦਿੱਤੇ ਮੁੱਲ ਅਨੁਸਾਰ ਖਰੀਦਿਆ। ਦੁਕਾਨਦਾਰ ਹਰਜੋਤ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਇਹ ਹੈ ਜਿਓਮੈਟਰੀ ਬਾਕਸ, ਠੀਕ ਹੈ, ਕਿੰਨੇ ਰੁਪਏ ਦਾ? 50 ਰੁਪਏ ਦਾ। ਹਰਜੋਤ ਨੂੰ ਉਹਨੇ ਦੁਕਾਨਦਾਰ ਨੂੰ ਦਿੱਤਾ 100 ਰੁਪਇਆ। ਤਾਂ ਹੁਣ ਤੁਸੀਂ ਦੱਸੋ ਕਿ ਦੁਕਾਨਦਾਰ ਉਹਨੂੰ 100 ਰੁਪਏ ਤੋਂ 50 ਰੁਪਏ ਤੋਂ ਘੱਟ ਦੇਵੇਗਾ ਵਾਪਸ, 50 ਰੁਪਏ ਤੋਂ ਵੱਧ ਮੋੜੇਗਾ, ਜਾਂ 50 ਰੁਪਏ ਦੇ ਬਰਾਬਰ ਮੋੜੇਗਾ, ਜਾਂ 100 ਰੁਪਏ ਮੋੜੇਗਾ? ਤਾਂ ਦੇਖੋ, 50 ਤੋਂ ਘੱਟ ਵੀ ਨਹੀਂ ਆ ਸਕਦੇ। ਜੇ 100 ਦੇ ਵਿੱਚੋਂ ਆਪਾਂ 50 ਘਟਾਈਏ ਤਾਂ ਸਿੱਧੀ ਜਿਹੀ ਗੱਲ ਆ, 10 ਚੋਂ 5 ਕੱਢੇ 5, ਤਾਂ ਸਾਡੇ ਕੋਲੇ ਕੀ ਆਉਂਦਾ? 50 ਰੁਪਏ ਦੇ ਬਰਾਬਰ। ਆਪਸ਼ਨ ਨੰਬਰ 3 ਬਿਲਕੁਲ ਸਹੀ ਹੈ। ਅਗਲਾ ਦੇਖੋ 27ਵਾਂ। 60 ਤੋਂ ਸ਼ੁਰੂ ਹੋ ਕੇ ਪਿੱਛੇ ਵੱਲ 20 20 ਦੀਆਂ ਦੋ ਛਾਲਾਂ ਮਾਰਦੀਆਂ ਨੇ, ਡੱਡੂ ਕਿਹੜੀ ਸੰਖਿਆ ਤੇ ਪਹੁੰਚੇਗਾ? ਦੇਖੋ, 60 ਤੇ ਡੱਡੂ ਖੜਾ ਆ, ਉਹਨੇ ਦੋ ਛਾਲਾਂ ਮਾਰੀਆਂ ਨੇ 20 20 ਦੀਆਂ। ਤਾਂ ਪਹਿਲਾਂ ਦੇਖੋ, ਇੱਕ ਮਾਰੀ ਤਾਂ 40 ਤੇ ਗਿਆ, ਦੂਜੀ ਮਾਰ ਕੇ 20 ਤੇ ਗਿਆ, ਤਾਂ ਉਹ ਕਿੱਥੇ ਪਹੁੰਚਿਆ ਵਾ? 20 ਤੇ। 20 ਕਿੰਨੇ ਤੇ ਆ? ਆਪਸ਼ਨ ਨੰਬਰ 2 ਤੇ। ਤਾਂ ਸਾਡਾ ਸਹੀ ਆਨਸਰ ਕੀ ਆ? ਆਪਸ਼ਨ ਨੰਬਰ 2। ਅਗਲਾ ਦੇਖੋ, ਇੱਕ ਬੇਰੀ ਤੋਂ ਹਨੇਰੀ ਨਾਲ, ਇੱਕ ਬੇਰੀ ਹੈ ਨਾ, ਕੋਈ ਵੀ ਮੰਨ ਲਓ ਬੇਰੀ ਹੈ, ਉਹਦੇ ਤੇ ਹਨੇਰੀ ਆਈ, ਹਨੇਰ ਚੱਲਿਆ, 120 ਬੇਰ ਸੀ ਜਿਹੜੇ ਉਹ ਝੜ ਗਏ, ਲਹਿ ਕੇ ਡਿੱਗ ਗਏ, ਜਿਵੇਂ ਜਾਮਨੂੰ ਝੜ ਜਾਂਦੇ ਨੇ, ਹਨਾ। ਬੇਰੀ ਤੇ 115 ਬੇਰ ਲੱਗੇ ਰਹਿ ਗਏ। ਇਹ ਬੇਰੀ ਦੇਖੋ ਕੀ ਸੀ, ਇਹ ਮੰਨ ਲਓ ਕੋਈ ਬੇਰੀ ਆ, ਇਹਦੇ ਤੋਂ 120 ਬੇਰ ਜਿਹੜੇ ਆ ਲਹਿ ਕੇ ਡਿੱਗ ਗਏ ਤੇ 115 ਬੇਰ ਹਲੇ ਵੀ ਬੇਰੀ ਤੇ ਲੱਗੇ ਪਏ ਆ। ਬੇਰੀ ਤੇ ਹਨੇਰੀ ਤੋਂ ਪਹਿਲਾਂ ਕਿੰਨੇ ਬੇਰ ਸਨ? ਉਹ ਪੁੱਛਦੇ ਨੇ ਵੀ ਹਨੇਰੀ ਆਉਣ ਤੋਂ ਪਹਿਲਾਂ ਕਿੰਨੇ ਬੇਰ ਸਨ। ਹੁਣ ਦੇਖੋ, ਆਪਾਂ ਨੂੰ ਸਵਾਲ ਦੇ ਵਿੱਚ ਕੀ ਦੱਸਿਆ ਗਿਆ? ਇੱਕ ਬੇਰੀ ਦੱਸੀ ਗਈ ਆ, ਉਹਦੇ ਉੱਤੇ ਬੇਰ ਸੀ 120 ਝੜੇ ਹੋਏ ਤੇ 115 ਹਾਲੇ ਲੱਗੇ ਹੋਏ ਨੇ। ਹੁਣ ਉਹਨਾਂ ਨੇ ਆਪਾਂ ਨੂੰ ਪੁੱਛਿਆ ਬੇਰੀ ਤੋਂ ਹਨੇਰੀ ਤੋਂ ਪਹਿਲਾਂ ਕਿੰਨੇ। ਜਿੱਥੇ ਆਪਾਂ ਨੂੰ ਪੁੱਛ ਲਿਆ ਵੀ ਕਿੰਨੇ ਸੀ, ਕਿਵੇਂ ਸੀ, ਤਾਂ ਇਹਦਾ ਮਤਲਬ ਕੀ ਹੋਏਗਾ? ਜੋੜ ਹੋਏਗਾ। ਜੋੜ ਹੀ ਕਿਉਂ ਹੋਊਗਾ? ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਕਿੰਨੇ ਬੇਰ ਸਨ, ਹੈਨਾ। ਤਾਂ ਹੁਣ ਦੇਖੋ ਆਪਾਂ ਕੀ ਕਰਨਾ ਆ, 120 ਜੋੜ 115, ਇਹਨੂੰ ਆਪਾਂ ਜੋੜ ਕੇ ਵੇਖਣਾ ਆ। ਇੱਥੇ ਦੇਖੋ 5, 2 ਤੇ 1 3, 1 ਤੇ 1 2, ਤਾਂ ਆਨਸਰ ਸਾਡੇ ਕੋਲੇ ਕੀ ਆਇਆ? 235। ਕੀ ਆਨਸਰ ਆਏਗਾ? 235, ਕਿਉਂਕਿ ਅਸੀਂ ਜੋੜ ਕਰਕੇ ਵੇਖ ਲਿਆ। ਅਗਲਾ ਹੈਗਾ ਆ 29ਵਾਂ। ਇੱਕ ਬੇਰੀ ਤੋਂ ਹਨੇਰੀ ਨਾਲ 120 ਬੇਰ ਝੜ ਗਏ, ਠੀਕ ਹੈ, ਫੇਰ ਸੇਮ ਆ ਰਿਹਾ। ਇੱਕ ਬੇਰੀ ਤੋਂ ਹਨੇਰੀ ਨਾਲ 120 ਬੇਰ ਝੜ ਗਏ ਤੇ ਬੇਰੀ ਤੇ 115 ਬੇਰ ਲੱਗੇ ਰਹਿ ਗਏ। ਹਨੇਰੀ ਆਉਣ ਤੋਂ ਪਹਿਲਾਂ ਕਿੰਨੇ ਬੇਰ ਸਨ? ਇਹ ਪਤਾ ਕਰਨ ਲਈ ਤੁਸੀਂ ਕੀ ਕਰੋਗੇ? ਆਪਸ਼ਨ ਪੜ੍ਹੋ, ਜੋੜ ਕਰੋਗੇ, ਘਟਾਓ, ਗੁਣਾ ਜਾਂ ਭਾਗ। ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਆਪਾਂ ਜੋੜ ਕਰਾਂਗੇ, ਕਿਉਂਕਿ ਸਾਨੂੰ ਕਿੰਨੇ ਪੁੱਛਿਆ, ਸਾਰਿਆਂ ਦੀ ਗੱਲ ਕੀਤੀ ਗਈ ਕਿ ਪਹਿਲਾਂ ਉਹ ਚੀਜ਼ਾਂ ਕਿੰਨੀਆਂ ਸੀ, ਤਾਂ ਉੱਥੇ ਅਸੀਂ ਕੀ ਕਹਿਣਾ ਚਾਹਾਂਗੇ ਕਿ ਜੋੜ ਹੋਵੇਗਾ। 30 ਨੰਬਰ ਤੇ ਦੇਖੋ, ਖਾਲੀ ਥਾਵਾਂ ਭਰਨ ਲਈ ਇੱਕ ਉੱਤਰ ਚੁਣੋ। ਇੱਥੇ ਦੇਖੋ, 42 ਜੋੜ 36 ਬਰਾਬਰ ਹੈ।
ਤੇ ਡੈਸ਼ ਘਟਾਓ 36 ਬਰਾਬਰ ਹੈ 42। ਤਾਂ ਹੁਣ ਆਪਾਂ ਕੀ, ਪਹਿਲਾਂ ਇਹਨਾਂ ਦੋਵਾਂ ਦਾ ਜੋੜ ਕਰਕੇ ਦੇਖੀਏ। 42 ਜੋੜ 36, 2 ਤੇ 6 8, 4 ਤੇ 3 7। ਤਾਂ ਕੀ ਆਇਆ? ਧਿਆਨ ਨਾਲ ਦੇਖੋ ਕੀ ਆਇਆ, ਆਪਸ਼ਨ ਨੰਬਰ 3, 78। ਪਰ ਇੱਥੇ ਦੇਖੋ 78 ਭਰਤਾ, ਠੀਕ ਹੈ। ਇੱਥੇ ਦੇਖੋ 42 ਦਾ 42 ਵੀ ਪਿਆ, 36 ਦਾ 36 ਵੀ ਪਿਆ, ਤਾਂ ਇੱਥੇ ਕੀ ਮਿਸ ਹੈ? 78। ਤਾਂ ਸਾਡਾ ਸਹੀ ਆਪਸ਼ਨ ਕੀ ਆਊਗੀ? ਆਪਸ਼ਨ ਨੰਬਰ 3, 78। ਸੋ ਇਹ ਸੀ ਜੀ ਅੱਜ ਦੇ ਮੈਥ ਦੇ ਸਵਾਲ। ਚਲੋ ਮਿਲਾਂਗੇ ਅਗਲੀ ਵੀਡੀਓ 'ਚ। Thank you.